ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਗਲੋਬਲ ਵਾਰਮਿੰਗ ਦਾ ਖਤਰਾ ਜਿਹੜਾ ਹੈ ਪੂਰੇ ਵਿਸ਼ਵ ਤੇ ਮੰਡਰਾ ਰਿਹਾ ਹੈ। ਗਲੇਸ਼ੀਅਰ ਪਿਘਲ ਰਹੇ ਨੇ, ਗਰਮੀ ਦਿਨ ਬ ਦਿਨ ਵੱਧ ਰਹੀ ਹੈ ਤੇ ਇਸ ਗਰਮੀ ਤੋਂ ਬਚਣ ਲਈ ਇੱਕੋ ਹੀ ਇੱਕ ਢੰਗ ਤਰੀਕਾ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ, ਪੰਜਾਬ ਦੇ ਵਿੱਚ ਹਰਿਆਲੀ ਲਿਆਂਦੀ ਜਾਵੇ, ਵੱਧ ਤੋਂ ਵੱਧ ਬਰਸਾਤਾਂ ਹੋਣ। ਤੇ ਆਹ ਤੁਸੀਂ ਦੇਖੋ, ਦੋ ਭਰਾ ਮਜੀਠੇ ਦੇ ਕਿੰਨੀ ਮਿਹਨਤ ਦੇ ਨਾਲ ਦਰਖਤ ਲਗਾ ਰਹੇ ਨੇ, ਉਹਨਾਂ ਨੂੰ ਪਾਣੀ ਵੀ ਪਾ ਰਹੇ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਇਹ ਦਰਖਤ ਪਲ ਜਾਣ ਤੇ ਆਉਣ ਵਾਲਾ ਸਮਾਂ, ਆਉਣ ਵਾਲੀਆਂ ਪੀੜ੍ਹੀਆਂ ਇੱਕ ਚੰਗੀ ਛਾਂ ਮਾਣ ਸਕਣ, ਇੱਕ ਚੰਗਾ ਵਾਤਾਵਰਨ ਆਉਣ ਵਾਲੀਆਂ ਪੀੜ੍ਹੀਆਂ ਤਿਆਰ ਹੋ ਸਕੇ। ਪਰ ਹਾਂ, ਤੁਸੀਂ ਹੁਣ ਗੌਰ ਦੇ ਨਾਲ ਵੇਖੋ ਇਹਨਾਂ ਦੀ ਮਿਹਨਤ ਦੇ ਉੱਤੇ ਕਿਵੇਂ ਪਾਣੀ ਫਿਰ ਰਿਹਾ। ਇਹਨਾਂ ਨੇ ਦਰਖਤ ਲਾ ਤੇ ਪਾਣੀ ਪਾਤਾ, ਰੁੱਖਾਂ ਨੂੰ ਪਾਲਣ ਦਾ ਵੀ ਤਹੱਈਆ ਕਰ ਲਿਆ, ਪਰ ਪਿੱਛੇ ਉਜਾੜਾ ਕਰਨ ਵਾਲੀਆਂ ਮਸ਼ੀਨਾਂ ਮਗਰੇ ਹੀ ਆ ਗਈਆਂ ਨੇ। ਸਰਕਾਰ ਬੜਾ ਜ਼ੋਰ ਲਾਉਂਦੀ ਹੈ ਕਿ ਰੁੱਖ ਲਗਾਓ, ਵਾਤਾਵਰਨ ਬਚਾਓ, ਪਰ ਸਰਕਾਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਲੋਕਾਂ ਦੇ ਨਾਲ ਵੀ ਖਿਲਵਾੜ ਕਰ ਰਹੀ ਹੈ, ਕਿਉਂਕਿ ਇਹਨਾਂ ਗੁੱਜਰਾਂ ਉੱਤੇ ਕੰਟਰੋਲ ਕਰਨ ਵਿੱਚ ਸਰਕਾਰ ਬਿਲਕੁਲ ਅਸਫਲ ਰਹੀ ਹੈ ਅਤੇ ਇਹਨਾਂ ਗੁੱਜਰਾਂ ਨੂੰ ਰੋਕਣ ਦੇ ਲਈ, ਦਰਖਤਾਂ ਦਾ ਉਜਾੜਾ ਕਰਨ ਦੇ ਲਈ ਸਰਕਾਰ ਵੱਲੋਂ ਕੋਈ ਵੀ ਹੀਲਾ ਨਹੀਂ ਕੀਤਾ ਗਿਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਰਕਾਰ ਇੱਕ ਵੱਡਾ ਐਕਸ਼ਨ ਲੈ ਕੇ ਗੁੱਜਰਾਂ ਨੂੰ ਸੜਕਾਂ ਉੱਪਰ ਨਾ ਆਉਣ ਦਿੱਤਾ ਜਾਵੇ ਜਦ ਤੱਕ ਸਾਡੇ ਦਰਖਤ ਪਲ ਨਹੀਂ ਜਾਂਦੇ। ਇਸ ਦੇ ਨਾਲ ਅਸੀਂ ਆਪਣੇ ਵਾਤਾਵਰਨ ਨੂੰ ਬਚਾਉਣ ਵਿੱਚ ਸਹਾਈ ਹੋਵਾਂਗੇ। ਦਰਖਤ ਲਾਵਾਂਗੇ, ਇਹ ਉਜਾੜ ਜਾਣਗੇ, ਕੋਈ ਫਾਇਦਾ ਨਹੀਂ ਹੋਣਾ।
ਆਏ ਆ ਗੁੱਜਰ, ਰੋਜ਼ ਹੀ ਨੁਕਸਾਨ ਕਰ ਜਾਂਦੇ ਆ। ਸਾਡੀ ਰਿਕਵੈਸਟ ਆ, ਬੇਨਤੀ ਆ ਵੀ ਇਹਨਾਂ ਗੁੱਜਰਾਂ ਦਾ ਕੋਈ ਨਾ ਕੋਈ ਹੱਲ ਕਰੋ। ਅਸੀਂ ਬੂਟੇ ਲਾ ਕੇ ਜਾਂਦੇ ਆ, ਖਾਦ ਪਾ ਕੇ ਜਾਂਦੇ ਆ ਡਾਇਆ, ਤੇ ਇਹ ਬੂਟੇ ਖਾਦੇ ਹੁੰਦੇ ਸਾਡੇ। ਸਾਡੀ ਰਿਕਵੈਸਟ ਆ ਪ੍ਰਸ਼ਾਸਨ ਅਗਾੜੀ, ਪੰਜਾਬ ਨੂੰ ਕਿੱਦਾਂ ਹਰਿਆ ਭਰਿਆ ਬਣਾਈਏ, ਆਪਣੇ ਜ਼ਿਲ੍ਹੇ ਨੂੰ ਕਿੱਦਾਂ ਹਰਿਆ ਭਰਿਆ ਬਣਾਈਏ। ਬੂਟੇ ਲਾ ਕੇ ਮਗਰੋਂ ਜਾਈਦੇ ਤੇ ਇਹਨਾਂ ਨੇ ਖਾਦੇ ਹੁੰਦੇ ਆ। ਗੁੱਜਰਾਂ ਅਗਾੜੀ ਵੀ ਹੱਥ ਜੋੜ ਚੁੱਕੇ ਆ। ਸਾਡੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ, ਸਾਡੀ ਮਦਦ ਕਰੋ। ਇਹਨਾਂ ਨੂੰ ਹ- ਹਰਿਆ ਭਰਿਆ ਤਾਂ ਹੀ ਪੰਜਾਬ ਬਣੂਗਾ, ਜੇ ਇਹਨਾਂ ਗੁੱਜਰਾਂ ਨੂੰ ਹਟਾਇਆ ਜਾਊਗਾ ਤੇ ਇਹਨਾਂ ਨੂੰ ਨੱਥ ਪਾਈ ਜਾਵੇ।
ਗੁੱਜਰਾਂ ਨੂੰ ਨੱਥ ਪਾਈ ਜਾਵੇ। ਅਸੀਂ ਅੱਜ ਪਾਣੀ ਪਾਉਣ ਵਾਸਤੇ ਮਤਲਬ ਵੀ ਸਾਰਾ ਲਿਆਏ ਆ ਕਿ ਪਾਣੀ ਪੂਣੀ ਪਾਇਆ ਜਾਵੇ, ਬੂਟਿਆਂ ਦੀ ਦੇਖਭਾਲ ਕੀਤੀ ਹੈ। ਪੰਪ ਲੈ ਕੇ ਆਏ ਨਵਾਂ, ਪਾਣੀ ਪਾਉਣ ਲੱਗੇ ਆ ਤੇ ਵੇਖਿਆ ਤੇ ਬਾਹਰ ਬੂਟੇ ਜਿਹੜੇ ਆ ਉਹ ਗੁੱਜਰਾਂ ਦੇ ਡੰਗਰਾਂ ਨੇ ਮਤਲਬ ਵੀ ਖਾਦੇ ਹੋਏ ਆ। ਇਸ ਕਰਕੇ ਗੁੱਜਰਾਂ ਦੇ ਡੰਗਰਾਂ ਨੂੰ ਨੱਥ ਪਾਈ ਜਾਵੇ, ਡੁੰ- ਗੁੱਜਰਾਂ ਨੂੰ ਜਾ ਕੇ ਕਿਹਾ ਜਾਵੇ, ਠੀਕ ਹੈ, ਡੇਰੇ ਡੇਰੇ ਤੇ ਜਾ ਕੇ ਕਿਹਾ ਜਾਵੇ ਕਿ ਜੋ ਵੀ ਰੁੱਖ ਆਪਣਾ ਰੋਡ ਤੇ ਲੱਗਾ ਹੋਇਆ ਵਾ, ਤੁਸੀਂ ਇਹਨਾਂ ਨੂੰ ਪੱਠੇ ਪਾਉਣੇ ਆ, ਪੱਠੇ ਆਪਣੇ ਬੰਨ੍ਹ ਕੇ ਪਾਓ। ਜੇ ਆਪਣੇ ਕਿਸਾਨ ਪਾ ਸਕਦੇ ਆ ਤੇ ਗੁੱਜਰ ਹੀ ਪਾ ਸਕਦੇ ਆ ਜੀ। ਠੀਕ ਹੈ ਨਾ?
ਅੰਮ੍ਰਿਤਸਰ ਰੋਡ ਤੇ ਸਾਡੇ ਸਾਰੇ ਬੂਟੇ ਖਾਦੇ ਗਏ ਆ, ਸਾਰੇ ਬੂਟੇ ਤੋੜ ਦਿੰਦੇ ਆ।
ਹਾਂਜੀ।
ਸੱਠ ਸੱਠ ਸੱਤਰ ਸੱਤਰ ਇਹਨਾਂ ਦੀਆਂ ਮੱਝਾਂ ਹੁੰਦੀਆਂ, ਇੱਕਦਮ ਆਉਂਦੀਆਂ ਵਾ, ਸਾਰੇ ਬੂਟੇ ਤੋੜ ਦਿੰਦੇ ਆ।
ਮਜੀਠੇ ਦਾਣਾ ਮੰਡੀ ਦੇ ਬਾਹਰ ਦੇ ਮਤਲਬ ਵੀ ਰੁੱਖ ਲੱਗੇ, ਤੁਸੀਂ ਆਪ ਆਣ ਕੇ ਵੇਖ ਲਓ ਮਤਲਬ ਵੀ ਖਾਦੇ ਆ ਕਿ ਨਹੀਂ ਖਾਦੇ। ਮੌਕਾ ਆ ਕੇ ਵੇਖ ਸਕਦੇ ਜੀ ਵੀ ਮਤਲਬ ਵੀ ਹੁਣ ਜਾ ਕੇ ਸਾਡੇ ਨਾਲ।
ਸਾਡੀ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਇਹਨਾਂ ਨੂੰ ਕੁਝ ਨਾ ਕੁਝ ਠੱਲ ਪਾਈ ਜਾਵੇ।
ਹਾਂ, ਬੇਨਤੀ ਹੈ ਜੀ। ਹਾਂਜੀ,
ਬਹੁਤ ਜ਼ਿਆਦਾ ਪੰਜਾਬ ਦਾ ਨੁਕਸਾਨ ਕਰਨ ਦੇ ਆ।
ਐਦਾਂ ਸਾਡਾ ਮਨ ਦੁਖੀ ਹੁੰਦਾ ਮਤਲਬ ਵੀ ਸੇਵਾ ਕਰਦਿਆਂ ਕਿ ਇੰਨੀ ਸੇਵਾ ਕਰਨ ਦਾ ਫਾਇਦਾ ਕੀ ਜੇ ਸਾਡਾ ਕੋਈ ਮਤਲਬ ਫਿਰ ਇਦਾਂ ਨੁਕਸਾਨ ਕਰ ਜਾਣਾ।